ਕੱਲ੍ਹ ਨੂੰ ਦੇਖੋ ਵੀਰਵਾਰ ਆ, ਚਾਰ ਦਸੰਬਰ ਆ। ਚਾਰ ਦਸੰਬਰ ਨੂੰ ਨਿਫਟੀ ਦੇ ਵਿੱਚ ਕਿਹੜੇ-ਕਿਹੜੇ ਮਜ਼ਬੂਤ ਸਪੋਰਟ ਨੇ, ਕਿਹੜੇ-ਕਿਹੜੇ ਮਜ਼ਬੂਤ ਰੈਜ਼ਿਸਟੈਂਸ ਨੇ ਤੇ ਕਿਹੜੇ-ਕਿਹੜੇ ਆਪਣੇ ਪਲਾਨਸ ਰਹਿਣਗੇ, ਜਿਨ੍ਹਾਂ ਦੇ ਮੁਤਾਬਕ ਆਪਾਂ ਚਾਰ ਦਸੰਬਰ ਨੂੰ ਵੀਰਵਾਰ ਨੂੰ ਨਿਫਟੀ ਦੇ ਵਿੱਚ ਟ੍ਰੇਡ ਕਰਕੇ ਪ੍ਰੋਫਿਟ ਕਰ ਸਕਦੇ ਹਾਂ, ਉਹਨਾਂ ਚੀਜ਼ਾਂ ਬਾਰੇ ਗੱਲ ਕਰਾਂਗੇ ਇਸ ਵੀਡੀਓ ਦੇ ਵਿੱਚ। ਤੇ ਅੱਜ ਜਿਹੜਾ ਦੇਖੋ ਆਪਣੇ ਲੈਵਲ ਤੋਂ ਇੱਕ ਤਗੜਾ ਮੂਵ ਆਇਆ ਹੈ ਉੱਤੇ ਵਾਸਤੇ, ਉਹਦੇ ਬਾਰੇ ਵੀ ਗੱਲ ਕਰਾਂਗੇ। ਸੋ ਵੀਡੀਓ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਕਿ ਕੱਲ੍ਹ ਜਿਹੜੀ ਵੀਡੀਓ ਆਪਾਂ ਪਾਈ ਸੀ ਉਹਦੇ ਵਿੱਚ ਆਪਾਂ ਕੀ ਪਲਾਨ ਦਿੱਤੇ ਸੀ ਤੇ ਉਹਨਾਂ ਦੇ ਮੁਤਾਬਕ ਟ੍ਰੇਡਾਂ ਬਣੀਆਂ ਜਾਂ ਫਿਰ ਨਹੀਂ ਬਣੀਆਂ, ਤੇ WhatsApp channel ਤੇ ਤੇ Instagram channel ਤੇ ਤੁਹਾਨੂੰ ਕਿਹੜੇ ਪਲਾਨ ਦਿੱਤੇ ਸੀ ਜਿਨ੍ਹਾਂ ਦੇ ਮੁਤਾਬਕ ਇੱਕ ਵੱਡਾ ਮੂਵ ਆਪਾਂ ਨੂੰ ਦੇਖਣ ਨੂੰ ਮਿਲਿਆ ਨਿਫਟੀ ਦੇ ਵਿੱਚ। ਸੋ ਸਭ ਤੋਂ ਪਹਿਲਾਂ ਦੇਖੋ ਗੱਲ ਕਰਦੇ ਹਾਂ ਆਪਾਂ ਵੀਡੀਓ ਦੀ। ਸੋ ਦੇਖੋ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਕਿਹਾ ਸੀ ਕਿ ਜਿਹੜਾ ਛੱਬੀ ਹਜ਼ਾਰ ਦਾ ਸਾਈਕੋਲੋਜੀਕਲ ਲੈਵਲ ਹੈ, ਪੰਜੀ ਨੌ ਸੌ ਸਤਾਨਵੇਂ ਜਿਹੜਾ ਇਹਨੇ ਲੋ ਕੀਤਾ ਹੈ, ਸੋ ਬਹੁਤ ਮਜ਼ਬੂਤ ਉਹ ਰੈਜ਼ਿਸਟੈਂਸ ਆ ਛੱਬੀ ਹਜ਼ਾਰ ਦਾ ਜਿਹੜਾ ਸਾਈਕੋਲੋਜੀਕਲ ਲੈਵਲ ਆ। ਸੋ ਉਹਦੇ ਉੱਤੇ ਜਿਹੜਾ ਡੇ ਟਾਈਮ ਫਰੇਮ ਤੇ ਕੈਂਡਲ ਬਣਿਆ ਸੀ ਇਨਵਰਟਡ ਹੈਮਰ ਵਰਗਾ ਸੀ। ਪਰ ਦੇਖੋ ਚਾਹੇ ਇਨਵਰਟਡ ਹੈਮਰ ਹੋਏ ਚਾਹੇ ਹੈਮਰ ਹੋਏ, ਜਿੰਨਾ ਚਿਰ ਦੇਖੋ ਐਕਟੀਵੇਟ ਨਹੀਂ ਹੁੰਦਾ ਓਨਾ ਚਿਰ ਆਪਾਂ ਉਸ ਕੈਂਡਲ ਨੂੰ ਹੈਮਰ ਜਾਂ ਫਿਰ ਇਨਵਰਟਡ ਹੈਮਰ ਨਹੀਂ ਮੰਨ ਸਕਦੇ। ਸੋ ਜਿਹੜਾ ਆ ਹਾਈ ਸੀ ਆਪਣਾ, ਆ ਜਿਹੜਾ ਹਾਈ ਸੀ ਆਪਣਾ ਇੱਕ ਸੌ ਪਚਵੰਜਾ ਵਾਲਾ, ਜੇ ਬ੍ਰੇਕ ਹੁੰਦਾ ਫਿਰ ਉਹ ਇਨਵਰਟਡ ਹੈਮਰ ਕੈਂਡਲ ਗਿਣਿਆ ਸਣਾ ਜਾਣਾ ਸੀ, ਪਰ ਉਹਨੇ ਹਾਈ ਬ੍ਰੇਕ ਨਹੀਂ ਕੀਤਾ, ਇਸ ਕਰਕੇ ਇਨਵਰਟਡ ਹੈਮਰ ਕੈਂਡਲ ਉਹ ਨਹੀਂ ਗਿਣਿਆ ਗਿਆ। ਠੀਕ ਹੈ। ਸੋ ਉਹਦੇ ਅਕੋਰਡਿੰਗ ਆਪਣਾ ਦੇਖੋ ਪਲਾਨ ਨੰਬਰ ਇੱਕ ਇਹ ਸੀ ਕਿ ਪੰਜੀ ਨੌ ਸੌ ਸਤਾਨਵੇਂ ਦੇ ਉੱਤੇ ਆਣ ਕੇ ਪੰਜੀ ਨੌ ਸੌ ਸਤਾਨਵੇਂ ਜਿਹੜਾ ਲੋ ਆਏ ਬ੍ਰੇਕ ਨਾ ਕਰੇ, ਇਸ ਤੋਂ ਉੱਤੇ ਰਹਿ ਕੇ ਜੇ ਕੋਈ ਪੰਦਰਾਂ ਮਿੰਟ ਦਾ ਹੈਮਰ ਬਣਦਾ, ਇਨਵਰਟਡ ਹੈਮਰ ਬਣਦਾ ਹੈ ਤੇ ਉਹਦਾ ਹਾਈ ਬ੍ਰੇਕ ਹੁੰਦਾ ਹੈ, ਸੋ ਫਿਰ ਉੱਤੇ ਵਾਲੀ ਸਾਈਡ ਨੂੰ ਤੁਸੀਂ ਟ੍ਰੇਡ ਕਰ ਸਕਦੇ ਜੋ। ਇਹ ਇੱਕ ਪਲਾਨ ਦਿੱਤਾ ਸੀ ਤੁਹਾਨੂੰ, ਇਹ ਇੱਕ ਪਲਾਨ। ਉਸ ਤੋਂ ਇਲਾਵਾ ਜਿਹੜਾ ਦੂਜਾ ਪਲਾਨ ਤੁਹਾਨੂੰ ਦਿੱਤਾ ਸੀ ਉਹ ਇਹ ਸੀ ਕਿ ਜੇ ਛੱਬੀ ਇੱਕ ਸੌ ਇਕਵੰਜਾ ਤੋਂ ਉੱਤੇ ਗੈਪ ਅਪ ਓਪਨ ਹੁੰਦਾ ਆ ਤੇ ਛੱਬੀ ਇੱਕ ਸੌ ਇਕਵੰਜਾ ਤੇ ਕੋਈ ਹੈਮਰ, ਇਨਵਰਟਡ ਹੈਮਰ ਬਣਦਾ ਜਾਂ ਫਿਰ ਪੰਜ ਮਿੰਟ ਦਾ ਡਬਲਿਊ ਪੈਟਰਨ ਬਣਦਾ, ਤੇ ਜਿਵੇਂ ਦੇਖੋ ਉਹਦਾ ਹਾਈ ਬ੍ਰੇਕ ਹੁੰਦਾ ਫਿਰ ਉੱਤੇ ਵਾਸਤੇ ਆਪਾਂ ਟ੍ਰੇਡ ਕਰ ਸਕਦੇ ਹਾਂ। ਦੂਜਾ ਪਲਾਨ ਸੀ। ਤੇ ਤੀਜਾ ਪਲਾਨ ਆਪਣਾ ਇਹ ਸੀ ਕਿ ਛੱਬੀ ਦੋ ਸੌ ਨੱਬੇ ਦੇ ਕੋਲ ਜਾ ਕੇ ਜੇ ਪੰਦਰਾਂ ਮਿੰਟ ਸ਼ੂਟਿੰਗ ਸਟਾਰ ਜਾਂ ਫਿਰ ਪੰਜ ਮਿੰਟ ਐਮ ਪੈਟਰਨ ਬਣਦਾ, ਸੋ ਫਿਰ ਨਿਫਟੀ ਥੱਲੇ ਆ ਸਕਦੀ ਹੈ। ਸੋ ਇਹ ਤਿੰਨ ਪਲਾਨ ਸੀ। ਸੋ ਆਹ ਉਤਲੇ ਦੋ ਖਾਰਿਜ ਕਰ ਦਿਓ ਕਿਉਂਕਿ ਇਹਨਾਂ ਦੇ ਮੁਤਾਬਕ ਇਹਨਾਂ ਕੋਲ ਤਾਂ ਮਾਰਕੀਟ ਗਈ ਨਹੀਂ ਗੀ। ਤੇ ਜਿਹੜਾ ਦੇਖੋ ਪਹਿਲਾ ਪਲਾਨ ਸੀ ਇਹਦੇ ਵਿੱਚ ਵੀ ਜੇ ਦੇਖੀਏ ਆਪਾਂ ਤੇ ਕੋਈ ਪੰਜ ਮਿੰਟ ਦਾ ਡਬਲਿਊ ਪੈਟਰਨ ਨਹੀਂ ਬਣਿਆ, ਕੋਈ ਪੰਦਰਾਂ ਮਿੰਟ ਦਾ ਹੈਮਰ ਜਾਂ ਫਿਰ ਇਨਵਰਟਡ ਹੈਮਰ ਨਹੀਂ ਬਣਿਆ, ਸੋ ਇਹ ਵੀ ਟ੍ਰੇਡ ਨਹੀਂ ਬਣੀ। ਪਰ ਮੈਂ ਇੱਥੇ ਟ੍ਰੇਡ ਕੀਤੀ ਸੀ ਕਿਉਂਕਿ ਦੇਖੋ ਮੇਰੀ ਸਟ੍ਰੈਟਜੀ ਕੀ ਹੈ, ਮੇਰੀ ਸਟ੍ਰੈਟਜੀ ਸਿੰਪਲ ਹੈ, ਜਿਹੜੇ ਮੈਂ ਲੈਵਲ ਦੇਣਾ, ਜਿਹੜੇ ਮੈਂ ਸਪੋਰਟ ਰੈਜ਼ਿਸਟੈਂਸ ਦੇਣਾ। ਸੋ ਮੈਂ ਕੀ ਕਰਦਾ ਹਾਂ, ਜਿਹੜਾ ਦੇਖੋ ਮੇਰਾ ਸਪੋਰਟ ਹੁੰਦਾ ਹੈ, ਸਪੋਰਟ ਨੂੰ ਜਦੋਂ ਮਾਰਕੀਟ ਟੱਚ ਕਰਨ ਲੱਗਦੀ, ਲਾਗੇ ਆਉਂਦੀ ਜਾਂ ਫਿਰ ਟੱਚ ਕਰਦੀ, ਮੈਂ ਐਂਟਰੀ ਕਰਦਾ ਤੇ ਸਪੋਰਟ ਤੋਂ ਵੀਹ ਪੁਆਇੰਟ ਥੱਲੇ ਸਟਾਪ ਲੋਸ ਰੱਖਦਾ।
ਤੇ ਜੇ ਦੇਖੋ ਮੈਂ ਥੱਲੇ ਵਾਸਤੇ ਕਰਨੀ ਹੁੰਦੀ ਆ, ਰੈਜ਼ਿਸਟੈਂਸ ਦੇ ਕੋਲ ਜਦੋਂ ਮਾਰਕੀਟ ਆਉਂਦੀ ਆ ਜਾਂ ਫਿਰ ਰੈਜ਼ਿਸਟੈਂਸ ਨੂੰ ਜਿਵੇਂ ਟੱਚ ਕਰਦੀ ਆ, ਫਿਰ ਮੈਂ ਐਂਟਰੀ ਕਰਦਾ ਤੇ ਰੈਜ਼ਿਸਟੈਂਸ ਤੋਂ ਵੀਹ ਪੁਆਇੰਟ ਉੱਤੇ ਸਟਾਪ ਲੋਸ ਰੱਖਦਾ। ਸੋ ਇਹ ਮੇਰੀ ਸਟ੍ਰੈਟਜੀ ਹੈ। ਹੁਣ ਇਹ ਜਿਹੜੀ ਸਟ੍ਰੈਟਜੀ ਹੈ, ਇਹਦੇ ਵਿੱਚ ਐਕੂਰੇਸੀ ਬਹੁਤ ਘੱਟ ਆ। ਇਹਦੇ ਵਿੱਚ ਐਕੂਰੇਸੀ ਤੁਸੀਂ ਲਾ ਲਓ, ਜਦੋਂ ਦਾ ਤੁਸੀਂ ਨੋਟਿਸ ਕੀਤਾ ਹੁਣ ਆਪਾਂ ਵੀਡੀਓਸ ਪਾਉਣ ਡਏ ਆ, ਸੋ ਇਹਦੇ ਵਿੱਚ ਐਕੂਰੇਸੀ ਤੀਹ ਤੇਤੀ ਪਰਸੈਂਟ ਆ। ਪਰ ਇਹਦੇ ਵਿੱਚ ਦੇਖੋ ਸਟਾਪ ਲੋਸ ਛੋਟੇ ਹੁੰਦੇ ਆ, ਪਰ ਪ੍ਰੋਫਿਟ ਜਦੋਂ ਹੁੰਦੇ ਵੱਡੇ ਹੁੰਦੇ ਆ। ਜੇ ਦੇਖੋ ਚਾਰ ਵਾਰ ਸਟਾਪ ਲੋਸ ਹੋਇਆ ਤੇ ਪੰਜਵੀਂ ਟ੍ਰੇਡ ਦੇ ਵਿੱਚ ਪ੍ਰੋਫਿਟ ਹੋਇਆ, ਸੋ ਓਵਰਆਲ ਪ੍ਰੋਫਿਟ ਹੋ ਜਾਂਦਾ ਫਿਰ ਵੀ। ਸੋ ਇਸ ਕਰਕੇ ਮੈਂ ਇਸ ਸਟ੍ਰੈਟਜੀ ਨੂੰ ਬੈਕ ਕਰਦਾ ਹਾਂ ਤੇ ਇਸੇ ਤੇ ਕੰਮ ਕਰਦਾ ਹਾਂ। ਸੋ ਮੈਨੂੰ ਸਟਾਪ ਲੋਸ ਹੋ ਕੇ ਵੀ ਕੋਈ ਪ੍ਰੋਬਲਮ ਨਹੀਂ ਹੁੰਦੀ, ਕਿਉਂਕਿ ਮੈਨੂੰ ਪਤਾ ਹੁੰਦਾ ਜਦੋਂ ਇਹਨੇ ਪ੍ਰੋਫਿਟ ਇੱਕ ਵਾਰ ਕੀਤਾ, ਸੋ ਪਿਛਲੇ ਸਾਰੇ ਸਟਾਪ ਲੋਸ ਕਵਰ ਹੋ ਜਾਣੇ। ਸੋ ਇਹ ਆਪਣੀ ਦੇਖੋ ਅੱਜ ਟ੍ਰੇਡ ਸੀ ਜਿਹਦੇ ਵਿੱਚ ਆਪਣਾ ਸਟਾਪ ਲੋਸ ਹੋਇਆ ਤੇ ਸਟਾਪ ਲੋਸ ਹੋਇਆ। ਇਸ ਟ੍ਰੇਡ ਬਾਰੇ ਆਪਾਂ ਵੀਡੀਓ ਪਾਈ ਸੀ, ਇੰਸਟਾਗ੍ਰਾਮ ਤੇ ਪਾਈ ਆ ਰੀਲ ਤੇ YouTube ਤੇ ਸ਼ਾਰਟ ਪਾਈ ਆ। ਸੋ ਉਸ ਤੋਂ ਬਾਅਦ ਆਪਾਂ WhatsApp channel ਤੇ ਨੌ ਵੱਜ ਕੇ ਤਰਤਾਲੀ ਮਿੰਟ ਤੇ ਸਾਰੇ ਵੀਰਾਂ ਭੈਣਾਂ ਨੂੰ ਦੋ ਪਲਾਨ ਦਿੱਤੇ ਸੀ। ਪਹਿਲਾ ਪਲਾਨ ਸੀ ਕਿ ਪੰਜੀ ਅੱਠ ਸੌ ਤਰੇਹਠ ਤੇ ਜਾਂ ਪੰਜੀ ਨੌ ਸੌ ਪੰਜੀ, ਪੰਜੀ ਨੌ ਸੌ ਪੰਜੀ ਤੇ ਪੰਜੀ ਅੱਠ ਸੌ ਤਰੇਹਠ। ਸੋ ਇਹ ਜਿਹੜੇ ਦੋ ਲੈਵਲ ਆ, ਇਹ ਮਜ਼ਬੂਤ ਸਪੋਰਟ ਆ। ਇਹਨਾਂ ਦੇ ਕੋਲ ਆ ਕੇ ਜੇ ਮਲਟੀ ਟਾਈਮ ਫਰੇਮ ਤੇ ਉੱਤੇ ਵਾਸਤੇ ਪੈਟਰਨ ਬਣਦੇ, ਸੋ ਫਿਰ ਨਿਫਟੀ ਉੱਤੇ ਜਾ ਸਕਦੀ ਹੈ। ਦੂਜਾ ਪਲਾਨ ਆਪਾਂ ਇਹ ਦਿੱਤਾ ਸੀ ਕਿ ਪੰਜੀ ਨੌ ਸੌ ਸਤਾਨਵੇਂ ਦੇ ਕੋਲ ਜੇ ਆ ਕੇ ਨਿਫਟੀ, ਜਿਹੜਾ ਦੇਖੋ ਆਹ ਲੈਵਲ ਆ, ਇਹਦੇ ਕੋਲ ਆ ਕੇ ਜੇ ਨਿਫਟੀ ਦੇ ਵਿੱਚ ਕੋਈ ਪੰਦਰਾਂ ਮਿੰਟ ਸ਼ੂਟਿੰਗ ਸਟਾਰ ਬਣਦਾ ਆ ਜਾਂ ਫਿਰ ਕੋਈ ਪੰਜ ਮਿੰਟ ਐਮ ਪੈਟਰਨ ਬਣਦਾ, ਸੋ ਫਿਰ ਨਿਫਟੀ ਥੱਲੇ ਆ ਸਕਦੀ। ਇਹ ਦੋ ਪਲਾਨ ਸੀ। ਸੋ ਇਹਦੇ ਵਿੱਚ ਦੇਖੋ ਪੰਜੀ ਨੌ ਸੌ ਪੰਜੀ ਵਾਲਾ ਜਿਹੜਾ ਪਲਾਨ ਹੈ ਉਹ ਆਪਣਾ ਬਣਿਆ ਤੇ ਆਖਰੀ ਟਾਈਮ ਤੇ ਬਣਿਆ। ਸਭ ਤੋਂ ਪਹਿਲਾਂ ਇੱਥੇ ਦੇਖੋ ਤੁਸੀਂ ਆਹ ਲਾਲ ਕੈਂਡਲ ਤੇ ਆਹ ਹਰਾ ਕੈਂਡਲ, ਇਹ ਮਿਲਾ ਕੇ ਬਣਦਾ ਆਪਣਾ ਬੁਲਿਸ਼ ਇਨਗਲਫਿੰਗ। ਸੋ ਕੈਂਡਲ ਦਾ ਜਿਵੇਂ ਟਾਈਮ ਤੁਸੀਂ ਦੇਖ ਪਾ ਰਹੇ ਜੋ ਦੋ ਵਜੇ ਚੌਦਾਂ ਵਜੇ ਆਉਣ ਡਿਆ ਨਾ, ਯਾਨੀ ਕਿ ਦੋ ਵਜੇ ਇਹ ਬਣਨਾ ਸ਼ੁਰੂ ਹੋਇਆ ਤੇ ਦੋ ਵੱਜ ਕੇ ਪੰਦਰਾਂ ਮਿੰਟ ਤੇ ਕੰਪਲੀਟ ਹੋਇਆ, ਪੰਦਰਾਂ ਮਿੰਟ ਦਾ। ਹੁਣ ਜੇ ਆਪਾਂ ਟਾਈਮ ਫਰੇਮ ਚੇਂਜ ਕਰਦੇ ਹਾਂ, ਤੀਹ ਮਿੰਟ ਦੇ ਦੇ ਜਾਂਦੇ ਹਾਂ। ਸੋ ਤੀਹ ਮਿੰਟ ਵਾਲੇ ਟਾਈਮ ਫਰੇਮ ਤੇ ਆਹ ਦੇਖੋ ਇੱਕ ਪੰਤਾਲੀ ਤੇ ਬਣਨਾ ਸ਼ੁਰੂ ਹੋਇਆ, ਤੀਹ ਮਿੰਟ ਦਾ ਕੈਂਡਲ ਆ, ਯਾਨੀ ਕਿ ਦੋ ਪੰਦਰਾਂ ਤੇ ਕੰਪਲੀਟ ਹੋ ਗਿਆ। ਇਹ ਕੈਂਡਲ ਕੀ ਬਣਿਆ? ਹੈਮਰ ਬਣਿਆ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰਦੇ ਹਾਂ ਆਵਰਲੀ ਟਾਈਮ ਫਰੇਮ, ਘੰਟੇ ਵਾਲੇ ਟਾਈਮ ਫਰੇਮ ਦੀ। ਸੋ ਘੰਟੇ ਵਾਲੇ ਟਾਈਮ ਫਰੇਮ ਤੇ ਆਹ ਕੈਂਡਲ ਦੇਖੋ ਇੱਕ ਵੱਜ ਕੇ ਪੰਦਰਾਂ ਮਿੰਟ ਤੇ ਬਣਨਾ ਸ਼ੁਰੂ ਹੋਇਆ ਤੇ ਯਾਨੀ ਕਿ ਦੋ ਵੱਜ ਕੇ ਪੰਦਰਾਂ ਮਿੰਟ ਤੇ ਕੰਪਲੀਟ ਹੋਇਆ। ਸੋ ਦੋ ਵੱਜ ਕੇ ਪੰਦਰਾਂ ਮਿੰਟ ਤੇ ਤਿੰਨਾਂ ਟਾਈਮ ਫਰੇਮਾਂ ਦੇ ਵਿੱਚ, ਜਿਹੜੇ ਦੇਖੋ ਮਲਟੀ ਟਾਈਮ ਫਰੇਮ ਦੇ ਵਿੱਚ ਆਪਾਂ ਚਾਰ ਟਾਈਮ ਫਰੇਮ ਮੈਂਸ਼ਨ ਕਰਦੇ ਹਾਂ, ਪੰਜ ਮਿੰਟ, ਪੰਦਰਾਂ ਮਿੰਟ, ਤੀਹ ਮਿੰਟ ਤੇ ਇੱਕ ਘੰਟਾ। ਸੋ ਉਹਨਾਂ ਚਾਰਾਂ ਦੇ ਵਿੱਚੋਂ ਆਪਾਂ ਕਹਿੰਦੇ ਹਾਂ ਕਿ ਘੱਟੋ ਘੱਟ ਤਿੰਨ ਟਾਈਮ ਫਰੇਮ ਦੇ ਵਿੱਚ ਪੈਟਰਨ ਬਣਨੇ ਚਾਹੀਦੇ। ਸੋ ਤਿੰਨਾਂ ਟਾਈਮ ਫਰੇਮਾਂ ਦੇ ਵਿੱਚ ਪੈਟਰਨ ਬਣੇ ਆ। ਸੋ ਫਿਰ ਉਸ ਤੋਂ ਬਾਅਦ ਨਿਫਟੀ ਦੇ ਵਿੱਚ ਉੱਤੇ ਵਾਸਤੇ ਮੂਵ ਆਇਆ। ਸੋ ਇਹ ਜਿਹੜੀ ਟ੍ਰੇਡ ਸੀ ਤੁਹਾਨੂੰ ਦੱਸੀ ਆਪਾਂ ਨੌ ਵੱਜ ਕੇ ਤਰਤਾਲੀ ਮਿੰਟ ਤੇ ਤੇ ਦੁਪਹਿਰੇ ਦੋ ਵਜੇ ਤੋਂ ਬਾਅਦ ਜਾ ਕੇ ਬਣੀ ਆ। ਸੋ ਉਮੀਦ ਹੈ ਕਿ ਜਿਨ੍ਹਾਂ ਵੀਰਾਂ ਭੈਣਾਂ ਨੇ ਇਹ ਟ੍ਰੇਡ ਕੀਤੀ ਆ, ਵਧੀਆ ਪ੍ਰੋਫਿਟ ਕੀਤਾ ਹੋਊਗਾ।
ਸੋ ਇਹ ਸੀ ਦੇਖੋ ਅੱਜ ਜਿਹੜਾ ਮੂਵ ਆਇਆ ਆਪਣੇ ਪਲਾਨ ਦੇ ਮੁਤਾਬਕ। ਹੁਣ ਆਪਾਂ ਗੱਲ ਕਰਦੇ ਹਾਂ ਵੀਰਵਾਰ ਦੀ। ਸੋ ਵੀਰਵਾਰ ਵਾਸਤੇ ਸਭ ਤੋਂ ਪਹਿਲੀ ਚੀਜ਼ ਪੋਜ਼ਿਟਿਵ ਨਿਫਟੀ ਦੇ ਵਿੱਚ ਆਪਾਂ ਨੂੰ ਦੇਖਣ ਡਿਆ, ਤੇ ਡੇ ਟਾਈਮ ਫਰੇਮ ਤੇ ਜੇ ਆਪਾਂ ਚੈੱਕ ਆਊਟ ਕਰਦੇ ਹਾਂ, ਸੋ ਡੇ ਟਾਈਮ ਫਰੇਮ ਤੇ ਵੀ ਇੱਕ ਪੋਜ਼ਿਟਿਵ ਕੈਂਡਲ ਬਣਿਆ, ਹੈਮਰ ਬਣਿਆ। ਹਾਲਾਂਕਿ ਪ੍ਰੋਪਰ ਹੈਮਰ ਨਹੀਂਗਾ, ਪਰ ਕੋਈ ਪ੍ਰੋਬਲਮ ਨਹੀਂਗੀ, ਸਪੋਰਟ ਤੇ ਬਣਿਆ। ਦੇਖੋ ਪਹਿਲੀ ਵਾਰ ਬਾਇੰਗ ਇੱਥੋਂ ਆਈ ਸੀ ਤੇ ਦੂਜੀ ਵਾਰ ਦੇਖੋ ਉਹਦੇ ਕੋਲ ਆਇਆ ਜਿੱਥੋਂ ਬਾਇੰਗ ਆਈ ਸੀ। ਆ ਤਕੜੀ ਬਾਇੰਗ, ਬਹੁਤ ਤਕੜੀ ਬਾਇੰਗ ਆਈ ਸੀ। ਸੋ ਇਸ ਕਰਕੇ ਬਹੁਤ ਸੋਲਿਡ ਸਟਰੋਂਗ ਸਪੋਰਟ ਆ। ਸੋ ਕੱਲ੍ਹ ਨੂੰ ਨਿਫਟੀ ਉੱਤੇ ਜਾ ਸਕਦੀ ਆ, ਕੱਲ੍ਹ ਨੂੰ ਨਿਫਟੀ ਉੱਤੇ ਜਾ ਸਕਦੀ ਹੈ ਤੇ ਉਹਦੇ ਮੁਤਾਬਕ ਆਪਾਂ ਪਲਾਨ ਕਰਾਂਗੇ। ਸੋ ਸਭ ਤੋਂ ਪਹਿਲਾ ਪਲਾਨ ਦੇਖੋ ਆ ਆ ਜਿੱਥੇ ਦੇਖੋ ਆਪਣਾ ਇਹ ਮਲਟੀ ਟਾਈਮ ਫਰੇਮ ਵਾਲਾ ਜਿਹੜਾ ਪੈਟਰਨ ਬਣਿਆ ਸੀ, ਪੰਦਰਾਂ ਮਿੰਟ ਦਾ ਬੁਲਿਸ਼ ਇਨਗਲਫਿੰਗ, ਤੀਹ ਮਿੰਟ ਦਾ ਹੈਮਰ ਤੇ ਇੱਕ ਘੰਟੇ ਦਾ ਹੈਮਰ, ਉਹਦਾ ਲੋ ਆ ਜਿਹੜਾ ਪੱਚੀ ਨੌ ਸੌ ਪੰਜ, ਇਹ ਕੱਲ੍ਹ ਵਾਸਤੇ ਸਭ ਤੋਂ ਮਜ਼ਬੂਤ ਆਪਣਾ ਸਪੋਰਟ ਰਹਿਣ ਵਾਲਾ। ਹੁਣ ਇਹਦੇ ਲਾਗੇ ਜੇ ਦੇਖੋ ਮਾਰਕੀਟ ਆਉਂਦੀ ਆ, ਜੇ ਦੇਖੋ ਫਲੈਟ ਓਪਨਿੰਗ ਹੁੰਦੀ ਆ ਤੇ ਫਿਰ ਥੱਲੇ ਆਉਂਦੀ, ਇਹਦੇ ਲਾਗੇ ਆਉਂਦੀ ਆ। ਸੋ ਇਹਦੇ ਲਾਗੇ ਆ ਕੇ ਜੇ ਦੇਖੋ ਕੋਈ ਪੰਦਰਾਂ ਮਿੰਟ ਦਾ ਹੈਮਰ ਬਣਾਉਂਦੀ ਆ ਜਾਂ ਫਿਰ ਕੋਈ ਪੰਦਰਾਂ ਮਿੰਟ ਦਾ ਇਨਵਰਟਡ ਹੈਮਰ ਬਣਾਉਂਦੀ ਆ ਜਾਂ ਫਿਰ ਪੰਜ ਮਿੰਟ ਦਾ ਕੋਈ ਡਬਲਿਊ ਪੈਟਰਨ ਬਣਾਉਂਦੀ ਆ, ਸੋ ਜਿਵੇਂ ਦੇਖੋ ਉਹਦਾ ਹਾਈ ਬ੍ਰੇਕ ਹੁੰਦਾ, ਫਿਰ ਉੱਤੇ ਵਾਸਤੇ ਤੁਸੀਂ ਟ੍ਰੇਡ ਕਰ ਸਕਦੇ ਜੋ। ਸੋ ਇਹ ਦੇਖੋ ਪਹਿਲਾ ਪਲਾਨ ਹੈ। ਦੂਜਾ ਪਲਾਨ ਇਹ ਹੈ ਕਿ ਪੱਚੀ ਨੌ ਸੌ ਸਤਾਨਵੇਂ ਜਿਹੜਾ ਕਿ ਦੇਖੋ ਪਹਿਲਾਂ ਸੀ ਸਪੋਰਟ, ਤੇ ਫਿਰ ਜਦੋਂ ਮਾਰਕੀਟ ਥੱਲੇ ਚਲੀ ਗਈ ਤੇ ਫਿਰ ਇਹਦੇ ਕੋਲ ਆ ਕੇ ਕਲੋਜ਼ ਹੋਈ ਆ, ਸੋ ਇਹ ਰੈਜ਼ਿਸਟੈਂਸ। ਸੋ ਦੋ ਵਾਰ ਇਸ ਲੈਵਲ ਨੂੰ ਟੱਚ ਕਰ ਲਿਆ, ਇਸ ਕਰਕੇ ਇਹ ਮਜ਼ਬੂਤ ਬਣ ਗਿਆ ਹੁਣ ਆਪਣਾ ਸਪੋਰਟ। ਜੇ ਕੱਲ੍ਹ ਨੂੰ ਨਿਫਟੀ ਗੈਪ ਅਪ ਓਪਨ ਹੋ ਜਾਂਦੀ ਇਸ ਤੋਂ ਉੱਤੇ, ਤੇ ਇਸ ਤੋਂ ਉੱਤੇ ਗੈਪ ਅਪ ਓਪਨ ਹੋ ਕੇ ਤੇ ਪੱਚੀ ਨੌ ਸੌ ਸਤਾਨਵੇਂ ਨੂੰ ਆਣ ਕੇ ਟੱਚ ਕਰਦੀ ਹੈ, ਤੇ ਟੱਚ ਕਰਕੇ ਇੱਥੇ ਕੋਈ ਪੰਦਰਾਂ ਮਿੰਟ ਦਾ ਹੈਮਰ ਜਾਂ ਫਿਰ ਕੋਈ ਪੰਦਰਾਂ ਮਿੰਟ ਦਾ ਇਨਵਰਟਡ ਹੈਮਰ ਜਾਂ ਫਿਰ ਕੋਈ ਪੰਜ ਮਿੰਟ ਦਾ ਡਬਲਿਊ ਪੈਟਰਨ ਬਣਾਉਂਦੀ ਆ, ਸੋ ਫਿਰ ਉੱਤੇ ਵਾਲੀ ਸਾਈਡ ਨੂੰ ਆਪਾਂ ਨੂੰ ਇੱਕ ਵਧੀਆ ਮੂਵ ਦੇਖਣ ਨੂੰ ਮਿਲ ਸਕਦਾ। ਸੋ ਇਹ ਆਪਣਾ ਦੂਜਾ ਪਲਾਨ ਆ। ਤੀਜੇ ਪਲਾਨ ਦੀ ਜੇ ਆਪਾਂ ਗੱਲ ਕਰਦੇ ਹਾਂ, ਛੱਬੀ ਇੱਕ ਸੌ ਇਕਵੰਜਾ, ਜਿਹੜਾ ਕਿ ਦੇਖੋ ਪਹਿਲਾਂ ਸੀ ਬਹੁਤ ਮਜ਼ਬੂਤ ਸਪੋਰਟ, ਕਿਉਂਕਿ ਦੇਖੋ ਇੱਥੋਂ ਇੱਕ ਵਾਰ ਸਪੋਰਟ ਲੈ ਕੇ ਉੱਤੇ ਗਈ, ਫਿਰ ਦੂਜੀ ਵਾਰ ਸਪੋਰਟ ਲੈ ਕੇ ਉੱਤੇ ਗਈ, ਤੀਜੀ ਵਾਰ ਸਪੋਰਟ ਲੈ ਕੇ ਥੋੜ੍ਹਾ ਜਿਹਾ ਉੱਤੇ ਗਈ ਤੇ ਫਿਰ ਉਸ ਤੋਂ ਬਾਅਦ ਆ ਬ੍ਰੇਕ ਡਾਊਨ ਕੀਤਾ ਤੇ ਬ੍ਰੇਕ ਡਾਊਨ ਕੀਤਾ ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਮੰਗਲਵਾਰ ਦੀ, ਮੰਗਲਵਾਰ ਇਸ ਤੋਂ ਰੈਜ਼ਿਸਟੈਂਸ ਲੈ ਕੇ ਥੱਲੇ ਆਈ ਹੈ। ਸੋ ਇੱਕ, ਦੋ, ਤਿੰਨ ਤੇ ਚਾਰ ਵਾਰ ਇਸ ਲੈਵਲ ਨੂੰ ਟੱਚ ਕਰ ਚੁੱਕੀ ਆ। ਸੋ ਇਹ ਬਹੁਤ ਇੰਪੋਰਟੈਂਟ ਰੈਜ਼ਿਸਟੈਂਸ ਰਹਿਣ ਵਾਲਾ ਕੱਲ੍ਹ ਵਾਸਤੇ। ਸੋ ਛੱਬੀ ਇੱਕ ਸੌ ਇਕਵੰਜਾ ਦੇ ਕੋਲ ਜਾ ਕੇ ਜੇ ਨਿਫਟੀ ਦੇ ਵਿੱਚ ਕੋਈ ਪੰਦਰਾਂ ਮਿੰਟ ਸ਼ੂਟਿੰਗ ਸਟਾਰ, ਕੋਈ ਪੰਦਰਾਂ ਮਿੰਟ ਸ਼ੂਟਿੰਗ ਸਟਾਰ ਜਾਂ ਫਿਰ ਕੋਈ ਮਲਟੀ ਟਾਈਮ ਫਰੇਮ ਤੇ ਪੈਟਰਨ ਬਣਦੇ ਥੱਲੇ ਵਾਲੀ ਸਾਈਡ ਨੂੰ, ਸੋ ਫਿਰ ਥੱਲੇ ਵਾਲੀ ਸਾਈਡ ਨੂੰ ਇੱਕ ਵਧੀਆ ਮੂਵ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ ਨਿਫਟੀ ਦੇ ਵਿੱਚ। ਸੋ ਇਹ ਆਪਣਾ ਤੀਜਾ ਪਲਾਨ ਹੈ। ਇੱਥੇ ਦੇਖੋ ਮਾਫੀ ਚਾਹੁੰਦੇ ਹਾਂ ਕਿ ਅੱਜ ਆਪਣਾ ਜਿਹੜਾ ਮਾਰਕ ਲਾਉਣ ਵਾਲਾ ਜਿਹੜਾ ਐਪਿਕ ਪੈਨ ਹੈ ਉਹ ਚੱਲਣ ਨਹੀਂ ਡਿਆ, ਸੋ ਇਸ ਕਰਕੇ ਅੱਜ ਉਹਦੇ ਨਾਲ ਆਪਾਂ ਐਕਸਪਲੇਨ ਨਹੀਂ ਕਰ ਪਾ ਰਹੇ। ਸੋ ਇਹ ਤੀਜਾ ਪਲਾਨ ਹੈ। ਸੋ ਇਹ ਤਿੰਨ ਪਲਾਨ ਆਪਣੇ ਰਹਿਣ ਵਾਲੇ ਕੱਲ੍ਹ ਵਾਸਤੇ। ਤੇ ਇਹ ਸੀ ਦੇਖੋ ਆਪਣਾ ਇਸ ਵੀਡੀਓ ਦੇ ਵਿੱਚ। ਕੱਲ੍ਹ ਨੂੰ ਮਿਲਦੇ ਹਾਂ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ।